ਉਧਰ Patiala police ਨੇ Kharoud gang ਦੇ 2 ਮੈਂਬਰ ਕਾਬੂ ਕੀਤੇ ਨੇ। ਦੋਹਾਂ ਦੇ ਕੋਲੋਂ 2 ਪਿਸਟਲ, 10 ਰੌਂਦ ਵੀ ਬਰਾਮਦ ਹੋਏ ਨੇ। ਗੁਰਪ੍ਰੀਤ ਸਿੰਘ ਲਾਡੀ ਤੇ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਦੇ ਵਜੋਂ ਇਹਨਾਂ ਦੀ ਪਛਾਣ ਹੋਈ ਹੈ।
ਦੱਸਦੇ ਕਿ ਦੀਪਕ ਮੱਟੂ ਕਤਲਕਾਂਡ 'ਚ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਐਸਕੇ ਖਰੋੜ ਦਾ ਕਰੀਬੀ ਦੱਸਿਆ ਜਾ ਰਿਹਾ ਹੈ Gurpreet Laddi. ਤੇ Patiala police ਦੇ ਵੱਲੋਂ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ ਕਿ Kharoud gang ਦੇ 2 ਮੈਂਬਰਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਹੈ। ਦੋਹਾਂ ਕੋਲੋਂ 2 ਪਿਸਟਲ ਤੇ 10 ਰੌਂਦ ਵੀ ਬਰਾਮਦ ਕੀਤੇ ਗਏ ਨੇ। ਦੱਸਦੇ ਕਿ ਗੁਰਪ੍ਰੀਤ ਸਿੰਘ ਤੇ ਅੰਮ੍ਰਿਤਪਾਲ ਸਿੰਘ ਵਜੋਂ ਇਹਨਾਂ ਦੀ ਪਛਾਣ ਕੀਤੀ ਗਈ ਹੈ।
ਬਿਲਕੁਲ, ਇਹ Kharoud gang ਹੈ। ਵੱਖੋ ਵੱਖ ਗੈਂਗ ਜਿਹੜੇ ਨੇ ਉਹ ਸਰਗਰਮ ਨੇ। ਜੇਕਰ ਅਸੀਂ ਪੰਜਾਬ, ਹਰਿਆਣਾ, ਰਾਜਸਥਾਨ ਦੀ ਗੱਲ ਕਰੀਏ ਖਾਸ ਤੌਰ ਤੇ, ਤਾਂ ਫਿਰ ਇਹ Kharoud gang ਹੈ ਜਿੱਥੋਂ ਦੇ 2 ਮੈਂਬਰ ਨੇ ਔਰ ਉਹਨਾਂ ਦੇ ਕੋਲੋਂ ਪਿਸਟਲ ਵੀ ਬਰਾਮਦ ਹੋਇਆ, ਰੌਂਦ ਵੀ ਬਰਾਮਦ ਹੋਏ ਨੇ। ਤਾਂ ਹੁਣ ਇਸ ਤੋਂ ਬਾਅਦ ਹੋਰ ਖੁਲਾਸੇ ਵੀ ਹੋ ਸਕਦੇ ਨੇ।
ਦੋ ਬਹੁਤ ਹੀ ਜਿਹੜੇ ਵਾਂਟਡ ਤੇ ਕੁਖਿਆਤ ਅਪਰਾਧੀ ਸੀਗੇ, ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਉਹਨਾਂ ਤੋਂ ਦੋ 30 ਦੇ ਪਿਸਟਲਸ ਤੇ ਕਈ ਕਾਰਤੂਸ ਅਸੀਂ ਬਰਾਮਦ ਕੀਤੇ। ਜਿਹੜੇ ਦੋ ਦੋਸ਼ੀ ਫੜੇ ਗਏ ਆ, ਉਹਨਾਂ ਚੋਂ ਜਿਹੜਾ ਗੁਰਪ੍ਰੀਤ ਸਿੰਘ ਲਾਡੀ ਆ, ਇਹਦੇ ਤੇ ਵੇਖਣ ਵਾਲੀ ਗੱਲ ਇਹ ਆ ਕਿ 11-12 ਮੁਕੱਦਮੇ ਕਤਲ ਦੇ, ਇਰਾਦਾ ਕਤਲ ਦੇ, ਆਰਮਜ਼ ਐਕਟ ਦੇ ਪਟਿਆਲਾ 'ਚ, ਰੋਪੜ 'ਚ, ਪਿਹੋਵੇ 'ਚ, ਕੁਰੂਕਸ਼ੇਤਰ 'ਚ ਦਰਜ ਨੇ। ਕਈ ਮੁਕੱਦਮਿਆਂ 'ਚ, ਸੰਗੀਨ ਧਾਰਾਵਾਂ ਦੇ ਕਤਲ ਵਰਗੇ ਮੁਕੱਦਮਿਆਂ 'ਚ ਇਹ ਪੀਓ ਸੀਗਾ। ਇਹਦੀ ਅਰੈਸਟ ਦੇ ਨਾਲ ਜਿਹੜਾ ਦੂਜਾ ਮੁੰਡਾ ਅੰਮ੍ਰਿਤ ਆ, ਕੌਰਜੀ ਵਾਲੇ ਪਿੰਡ ਪਸਿਆਣੇ ਦਾ, ਉਹ ਵੀ ਫੜਿਆ ਗਿਆ। ਦੋ ਪਿਸਟਲ ਇਹਨਾਂ ਦੋਨਾਂ ਤੋਂ ਰਿਕਵਰ ਹੋਏ ਆ। ਇਸ ਦੇ ਨਾਲ ਹੀ ਜਿਹੜਾ 31 ਜਨਵਰੀ ਤੇ 1 ਫਰਵਰੀ ਦੀ ਦਰਮਿਆਨੀ ਰਾਤ ਨੂੰ ਅਨਾਜ ਮੰਡੀ ਥਾਣੇ 'ਚ ਦੀਪਕ ਮੰਟੂ ਦਾ ਕਤਲ ਹੋਇਆ ਸੀ ਤੇਜ਼ ਤੇਜ਼ ਆਪਣੇ ਹਥਿਆਰਾਂ ਨਾਲ, ਉਹ ਵੀ ਇਹਨਾਂ ਦੋਨਾਂ ਦੋਸ਼ੀਆਂ ਨੇ ਕੀਤਾ ਸੀ। ਸਾਡਾ ਉਹ ਬਲਾਈਂਡ ਮਰਡਰ ਵੀ।